ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਦਿੱਲੀ ਵਿੱਚ ਬੁੱਢਾ ਦਲ ਅਤੇ ਨਜੀਬੁਦੌਲਾ ਦੇ ਵਿਚਕਾਰ ਭਿਆਨਕ ਲੜਾਈ ਹੋਈ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਨਜੀਬੁਦੌਲਾ ਨੇ ਅਬਦਾਲੀ ਨੂੰ ਮਦਦ ਵਾਸਤੇ ਸੱਦਾ ਘੱਲਿਆ, ਪਰ ਉਹਦੇ ਆਉਣ ਵਿੱਚ ਬਹੁਤ ਦੇਰ ਹੋ ਗਈ। ਇੱਧਰ ਮਰਹੱਟਿਆਂ ਅਤੇ ਸਿੱਖਾਂ ਨੇ ਅਤੇ ਇਹਨਾਂ ਦੇ ਨਾਲ ਜਾਟਾਂ ਨੇ ਜ਼ੋਰ ਪਾਇਆ ਤਾਂ ਨਜੀਬੁਦੌਲਾ ਨੇ ਜਵਾਹਰ ਮੱਲ ਨਾਲ ਸੁਲਾਹ ਕਰ ਲਈ। ਸੁਲਾਹ ਦੀ ਸਭ ਤੋਂ ਵੱਡੀ ਸ਼ਰਤ ਸੀ ਕਿ ਨਜੀਬੁਦੌਲਾ ਲੱਖਾਂ ਰੁਪਏ ਦਾ ਦਾਜ ਆਪਣੀ ਲੜਕੀ ਨੂੰ ਡੋਲੀ ਤੋਰਨ ਵੇਲੇ ਦੇਵੇਗਾ ਅਤੇ ਉਸ ਨੇ ਆਪਣੀ ਲੜਕੀ ਦਾ ਡੋਲਾ ਜਵਾਹਰ ਮੱਲ ਨੂੰ ਦਿੱਤਾ। ਮਗਰਲੇ ਨੇ 2 ਲੱਖ ਰੁਪਏ ਸਾਲਾਨਾ ਦੇ ਕੇ ਸਿੱਖਾਂ ਨੂੰ ਵਿਦਾ ਕੀਤਾ। ਇਸ ਵੇਲੇ ਤੱਕ ਅਬਦਾਲੀ ਪੰਜਾਬ ਦੀ ਹੱਦ ਅੰਦਰ ਆ ਚੁੱਕਾ ਸੀ। ਸਿੰਘ ਉਸ ਦੇ ਟਾਕਰੇ ਵਾਸਤੇ ਮਾਝੇ ਵੱਲ ਨੂੰ ਚਲੇ ਗਏ। ਪੰਜਾਬ ਉੱਤੇ ਸਿੱਖਾਂ ਦਾ ਕਬਜ਼ਾ ਹੋ ਗਿਆ ਅਤੇ ਨਜੀਬੁਦੌਲਾ ਦਾ ਦੂਤ ਮਦਦ ਵਾਸਤੇ ਪੁੱਜਾ ਤਾਂ ਅਬਦਾਲੀ ਅਖੀਰ 1764 ਈਸਵੀ ਵਿੱਚ ਪੰਜਾਬ ਉੱਤੇ ਚੜ੍ਹ ਆਇਆ। ਉਹ ਐਮਨਾਬਾਦ ਤੋਂ ਅਗਾਂਹ ਲੰਘ ਕੇ ਨਾਸਰ ਖਾਂ ਬਲੋਚ ਸਣੇ ਫੌਜ ਉਹਨੂੰ ਆ ਮਿਲੀ। ਉਸ ਦੇ ਨਾਲ ਜੰਗਨਾਮੇ ਦਾ ਕਰਤਾ ਕਾਜ਼ੀ ਨੂਰ ਮੁਹੰਮਦ ਵੀ ਸੀ। ਉਹ ਦਸੰਬਰ ਵਿੱਚ ਲਾਹੌਰ ਪਹੁੰਚੇ। ਸਿੱਖ ਉਸ ਦੇ ਆਉਣ ਤੋਂ ਪਹਿਲਾਂ ਹੀ ਜੰਗਲਾਂ ਵੱਲ ਨੂੰ ਚਲੇ ਗਏ। ਅਬਦਾਲੀ ਦਾ ਸਮਾਨ ਖੁਰਾਕ ਦਾ ਡੇਰਾ ਸ਼ਹਿਰੋਂ ਬਾਹਰ ਸੀ, ਜਿਸ ਦੀ ਰਾਖੀ ਅਹਿਮਦ ਖਾਂ ਤੇ ਗੁਹਰਾਮ ਖਾਂ ਕਰ ਰਹੇ ਸਨ। ਸਿੱਖਾਂ ਦੇ ਇੱਕ ਜਥੇ ਨੇ ਹੱਲਾ ਕਰਕੇ ਅਹਿਮਦ ਖਾਂ ਨੂੰ ਕਤਲ ਕਰ ਦਿੱਤਾ ਅਤੇ ਬਹੁਤ ਸਾਰਾ ਸਮਾਨ ਲੁੱਟ ਲਿਆ। ਖਬਰ ਪਾ ਕੇ ਨਾਸਰ ਖਾਂ ਬਲੋਚ ਵੀ ਆ ਪਹੁੰਚਿਆ, ਜੋ ਸਰਦਾਰ ਚੜ੍ਹਤ ਸਿੰਘ ਦੇ ਜਥੇ ਨਾਲ ਸਾਰਾ ਦਿਨ ਲੜਦਾ ਰਿਹਾ। ਰਾਤ ਪਈ ਤਾਂ ਸਿੰਘ ਜੰਗਲ ਵੱਲ ਨੂੰ ਪਿੱਛੇ ਹਟ ਗਏ ਅਤੇ ਨਾਸਰ ਖਾਂ ਵਾਪਸ ਮੁੜ ਆਇਆ। ਡੇਰਾ ਲਾਹੌਰ ਛੱਡ ਕੇ ਅਬਦਾਲੀ ਨੇ ਅੰਮ੍ਰਿਤਸਰ 'ਤੇ ਧਾਵਾ ਕੀਤਾ। ਉਸ ਦੇ ਆਉਣ ਤੋਂ ਪਹਿਲਾਂ ਹੀ ਸਿੱਖ ਉੱਥੋਂ ਚਲੇ ਗਏ ਸਨ। ਕਿਲ੍ਹਾ ਰਾਮਗੜ੍ਹ ਵਿੱਚ ਕੇਵਲ 30 ਸਿੰਘ ਰਹਿ ਗਏ ਸਨ।
ਜਦ ਦੁਰਾਨੀ ਫੌਜ ਨੇੜੇ ਪਹੁੰਚੀ ਤਾਂ ਉਹਨਾਂ 30 ਨੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡ ਕੇ ਵੈਰੀ ਉੱਤੇ ਟੁੱਟ ਪਏ। ਕਿੰਨੀ ਨਿਡਰਤਾ ਅਤੇ ਦਲੇਰੀ ਉਹਨਾਂ ਸੂਰਮਿਆਂ ਵਿੱਚ ਸੀ ਜੋ ਸ਼ਹੀਦੀ ਪ੍ਰਾਪਤ ਕਰਨ ਵਾਸਤੇ ਹਜ਼ਾਰਾਂ ਵੈਰੀਆਂ ਨਾਲ ਟਾਕਰਾ ਕਰਦੇ ਹੋਏ ਸ਼ਹਾਦਤਾਂ ਪ੍ਰਾਪਤ ਕਰ ਗਏ ਅਤੇ ਵੈਰੀ ਦੇ ਦਿਲਾਂ ਉੱਤੇ ਸਿੱਖਾਂ ਦੀ ਬਹਾਦਰੀ ਦੀ ਪੱਕੀ ਮੋਹਰ ਲੱਗ ਗਈ। ਘੱਲੂਘਾਰੇ ਦਾ ਤਬਾਹ ਕੀਤਾ ਹੋਇਆ ਅੰਮ੍ਰਿਤਸਰ ਸਿੱਖਾਂ ਨੇ ਕੁਝ ਥੋੜ੍ਹਾ ਜਿਹਾ ਬਣਾਇਆ ਸੀ, ਜੋ ਅਬਦਾਲੀ ਨੇ ਦੁਬਾਰਾ ਤਬਾਹ ਕਰ ਦਿੱਤਾ ਅਤੇ ਵਾਪਸ ਲਾਹੌਰ ਚਲਾ ਗਿਆ। ਸਣੇ ਡੇਰੇ ਅਬਦਾਲੀ ਲਾਹੌਰੋਂ ਬਟਾਲੇ ਨੂੰ ਤੁਰ ਪਿਆ ਤੇ 15 ਦਿਨਾਂ ਵਿੱਚ 56 ਮੀਲ ਪੰਧ ਕਰਕੇ ਬਟਾਲੇ ਪਹੁੰਚਿਆ। ਉਸ ਨੇ ਫੌਜ ਨੂੰ ਹੁਕਮ ਦਿੱਤਾ ਕਿ ਇਹ ਮੁਲਕ ਕਾਫਰਾਂ ਦਾ ਹੈ, ਸੋ ਚੰਗੀ ਤਰ੍ਹਾਂ ਲੁੱਟੋ। ਹੁਕਮ ਦੀ ਦੇਰ ਸੀ ਕਿ ਸਾਰਾ ਮੁਲਕ ਤਬਾਹ ਕਰ ਦਿੱਤਾ ਗਿਆ। ਪਿੰਡਾਂ ਦੇ ਪਿੰਡ ਲੋਕ ਘਰ ਘਾਟ ਛੱਡ ਕੇ ਪਹਾੜਾਂ ਵੱਲ ਨੂੰ ਨੱਸ ਗਏ। ਕੁਝ ਦਿਨ ਬਟਾਲੇ ਰਹਿ ਕੇ ਅਬਦਾਲੀ ਬਿਆਸ ਤੋਂ ਪਾਰ ਹੋ ਗਿਆ। ਉਹ ਦੁਬਾਰਾ ਜਲੰਧਰ ਵਿੱਚ ਜਾ ਵੜਿਆ ਸੀ ਜਾਂ ਉਸ ਦਾ ਟਾਕਰਾ ਸਿੰਘਾਂ ਨਾਲ ਹੋਇਆ। ਜਹਾਨ ਖਾਨ ਸਿੰਘਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਅੱਗੇ ਵਧਣ ਦੀ ਥਾਂ ਆਪਣੇ ਪੈਰ 'ਤੇ ਖਲੋਤਾ ਕੇਵਲ ਆਪਣੇ ਆਪ ਬਚਾਅ ਕਰਨ ਲਈ ਲੜਦਾ ਰਿਹਾ। ਨਾਸਰ ਖਾਂ ਬਲੋਚ ਵੀ ਉਸ ਦੀ ਮਦਦ ਉੱਤੇ ਆਇਆ, ਪਰ ਫਿਰ ਵੀ ਉਹ ਜਵਾਬੀ ਹਮਲਾ ਕਰਨ ਦੀ ਦਲੇਰੀ ਨਾ ਕਰ ਸਕੇ। ਸਾਰਾ ਦਿਨ ਲੜਾਈ ਹੁੰਦੀ ਰਹੀ। ਰਾਤ ਦੇ ਹਨੇਰੇ ਦੋਹਾਂ ਧਿਰਾਂ ਨੂੰ ਆਰਾਮ ਕਰਨ ਵਾਸਤੇ ਆਪਣੇ ਡੇਰਿਆਂ ਵਿੱਚ ਸ਼ਰਨ ਲੈਣੀ ਪਈ। ਤਿੰਨਾਂ ਦਿਨਾਂ ਵਿੱਚ ਅਬਦਾਲੀ ਦੁਆਬਿਓਂ ਪਾਰ ਹੋਇਆ ਤਾਂ ਮਾਛੀਵਾੜੇ ਦੇ ਪੱਤਣ ਤੋਂ ਸਤਲੁਜ ਪਾਰ ਕਰਕੇ ਅੱਗੇ ਵਧਿਆ। ਜਦ ਉਹ ਦਰਿਆ ਪਾਰ ਹੋ ਰਿਹਾ ਸੀ ਤਾਂ ਸਿੰਘ ਫਿਰ ਆ ਪਏ। ਅਬਦਾਲੀ ਨੇ ਫੌਜ ਨੂੰ ਸਖਤ ਹੁਕਮ ਦਿੱਤਾ ਕਿ ਕੋਈ ਅੱਗੇ ਵਧ ਕੇ ਸਿੱਖਾਂ ਉੱਤੇ ਵਾਰ ਨਾ ਕਰੇ, ਸਗੋਂ ਆਪਣੀ ਥਾਂ ਉੱਤੇ ਖਲੋ ਕੇ ਵਾਰ ਰੋਕੋ ਤੇ ਜਾਨ ਬਚਾਓ। ਦਰਿਆਓਂ ਪਾਰਲੇ ਪਾਸੇ ਰਾਤ ਕੱਟ ਕੇ ਦੁਰਾਨੀ ਪੰਜੌਰ ਆ ਬੈਠੇ ਤੇ ਕੁਝ ਦਿਨ ਰਹਿ ਕੇ ਫਿਰ ਫਰਵਰੀ ਦੇ ਅਖੀਰੀ ਮਹੀਨੇ ਵਿੱਚ ਕੁੰਜਪੁਰੇ ਆ ਡੇਰਾ ਲਾਇਆ। ਇੱਥੇ ਉਸ ਨੂੰ ਪਤਾ ਲੱਗਾ ਕਿ ਉਸ ਦੀ ਉਡੀਕ ਨਜੀਬੁਦੌਲਾ ਜਵਾਹਰਮੱਲ ਨਾਲ ਸੁਲ੍ਹਾ ਹੋ ਚੁੱਕੀ ਹੈ ਅਤੇ ਇਹ ਸੁਲ੍ਹਾ ਉਸ ਨੂੰ ਉਡੀਕ ਉਡੀਕ ਕੇ ਹੀ ਕੀਤੀ ਗਈ। ਸੋ ਅਬਦਾਲੀ ਅੱਗੇ ਜਾਣ ਦੀ ਥਾਂ ਫੇਰ ਵਾਪਸ ਸਰਹੰਦ ਆ ਬੈਠਾ। ਅਬਦਾਲੀ ਨੇ ਮਲੇਰਕੋਟਲੇ ਵਾਲੇ ਨਵਾਬਾਂ ਨੂੰ ਬੁਲਾਇਆ ਕਿ ਸਰਹੰਦ ਦੀ ਸੂਬੇਦਾਰੀ ਸੰਭਾਲੋ, ਪਰ ਉਹ ਸਿੱਖਾਂ ਤੋਂ ਡਰਦੇ ਸਰਹੰਦ ਦਾ ਪ੍ਰਬੰਧ ਸੰਭਾਲਣ ਨਹੀਂ ਸਨ ਚਾਹੁੰਦੇ। ਕੋਈ ਵੀ ਸੂਬੇਦਾਰੀ ਲੈਣ ਲਈ ਤਿਆਰ ਨਹੀਂ ਸੀ ਹੋ ਰਿਹਾ। ਫਿਰ ਉਸ ਨੇ ਸਰਦਾਰ ਆਲਾ ਸਿੰਘ ਪਟਿਆਲੀਏ ਨੂੰ ਬੁਲਾ ਕੇ ਸਰਹੰਦ ਦੀ ਸੂਬੇਦਾਰੀ ਦਿੱਤੀ। 3.5 ਲੱਖ ਸਾਲ ਦਾ ਖਰਾਜ ਪੱਕਾ ਹੋਇਆ ਤੇ ਪਹਿਲੇ ਸਾਲ ਦਾ ਖਰਾਜ ਮਾਫ਼ ਕਰ ਦਿੱਤਾ ਗਿਆ। ਨਾਲ ਹੀ ਉਸ ਨੂੰ ਮਹਾਰਾਜੇ ਦਾ ਖਿਤਾਬ ਅਤੇ ਨਗਾਰਾ ਦਿੱਤਾ ਗਿਆ। ਅਬਦਾਲੀ ਨੇ ਠੀਕਰੀ ਵਾਲੇ ਬੁੱਢਾ ਦਲ ਕੋਲ ਆਪਣਾ ਰਾਜਦੂਤ ਭੇਜਿਆ ਕਿ ਈਨ ਮੰਨ ਲਵੋ ਅਤੇ ਮੁਲਕ ਸਾਂਭ ਲਵੋ, ਪਰ ਸਿੰਘ ਇਹ ਸ਼ਰਤ ਮੰਨਣ ਵਾਸਤੇ ਤਿਆਰ ਨਾ ਹੋਏ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।